ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। Amninder Attri vlog 'ਚ ਤੁਹਾਡਾ ਸਾਰਿਆਂ ਦਾ ਸਵਾਗਤ ਆ। I hope ਤੁਸੀਂ ਸਾਰੇ ਜਾਣੇ ਠੀਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ ਤੇ ਰਾਜੀ ਖੁਸ਼ੀ ਹੋਵੋਗੇ। ਤੇ ਜਿਹੜੀ ਕੱਲ ਆਪਾਂ ਪਾਈ ਸੀ ਜੀ, ਉਹ ਸਾਡੀ ਵੀਡੀਓ ਦਾ ਪਾਰਟ 1 ਸੀ। ਸਾਂਝੀ ਮਾਈ ਦੀਆਂ ਕੁਝ ਚੀਜ਼ਾਂ ਆਪਣੀਆਂ ਬਣਾਉਣੀਆਂ ਰਹਿ ਗਈਆਂ ਸੀ। ਕੱਲ ਤਾਂ ਆਪਾਂ ਇਕੱਲੇ ਤਾਰੇ ਹੀ ਬਣਾਏ ਸੀ ਤੇ ਅੱਜ ਅਸੀਂ ਬਣਾਵਾਂਗੇ ਕੁਝ ਹੋਰ ਚੀਜ਼ਾਂ, ਜਿਵੇਂ ਮੂੰਹ ਹੋ ਗਿਆ ਤੇ ਹੱਥ ਵਗੈਰਾ ਉਹਨਾਂ ਦੇ, ਤੇ ਗਾਣਾ ਗੋਦੂ ਰਹਿ ਗਿਆ ਸਾਡਾ, ਚਿੜੀਆਂ ਦਾ ਚੰਬਾ ਰਹਿ ਗਿਆ ਸੀ। ਅੱਜ ਇਹ ਚੀਜ਼ਾਂ ਕੰਪਲੀਟ ਕਰਾਂਗੇ। ਤੇ ਕੱਲ ਸਾਡੇ ਅਸੀਂ ਹੈਗੇ ਸੀ ਤਿੰਨ ਜਾਣੇ, ਮੈਂ, ਅਮਨਿੰਦਰ ਤੇ ਆਂਟੀ ਸੀ। ਅੱਜ ਸਾਡੇ 'ਚ ਇੱਕ ਮੈਂਬਰ ਹੋਰ ਵੱਧ ਗਿਆ ਤੇ ਇੱਕ ਮੇਰੀ ਆਂਟੀ ਹੋਰ ਆ ਗਈ। ਤੇ ਹੁਣ ਅਸੀਂ ਆਂਟੀ ਆਉਣ ਸਾਰ ਲੱਗ ਗਏ ਆਪਦੀ ਮਿੱਟੀ ਕੁੱਟਣ ਤੇ ਇਹ ਆਂਟੀ ਬੈਠੇ ਨੇ। ਹੁਣ ਅਸੀਂ ਮਿੱਟੀ ਮੈਂ ਹੋਰ ਲਿਆਉਣੀ ਆ ਤੇ ਮਿਲਦੇ ਆ ਫਿਰ ਤੁਹਾਨੂੰ। ਆਪਾਂ ਮਿੱਟੀ ਲੈਣ ਚੱਲਦੇ ਆ। ਥੋੜੀ ਜਿਹੀ ਮਿੱਟੀ ਘਟ ਗਈ ਆਪਣੀ ਤੇ ਅਸੀਂ ਮਿੱਟੀ ਦੀ ਰੇੜੀ ਮੰਗਵਾ ਲਈ ਸੀ। ਆਂਟੀ ਕਹਿੰਦੀ ਮਿੱਟੀ ਘਟ ਗਈ ਵੀ ਮਿੱਟੀ ਹੋਰ ਲੈ ਕੇ ਆ, ਵੀ ਹੋਰ ਕੁੱਟਾਂਗੇ। ਤੇ ਹੁਣ ਆਪਾਂ ਇੱਥੋਂ ਮਿੱਟੀ ਭਰਾਂਗੇ। ਇਹ ਜਿਹੜੀ ਮਿੱਟੀ ਸੀ ਨਾ, ਇਹ ਥੋੜੀ ਜਿਹੀ ਗਿੱਲੀ ਸੀ ਤੇ ਅਸੀਂ ਸੁੱਕਣੀ ਪਾਉਣ ਲਈ ਥੋੜੀ ਜਿਹੀ ਇੱਕ ਪਾਸੇ ਢੇਰੀ ਲਾਤੀ ਸੀ। ਅਸੀਂ ਕਿਹਾ ਸੋਚਿਆ ਵੀ ਚੱਲ ਇਹ ਸੁੱਕ ਜੂਗੀ, ਤੇ ਪਰ ਫਿਰ ਵੀ ਹਲੇ ਇਹ ਜੀ ਉੱਪਰ ਉੱਪਰੋਂ ਸੁੱਕ ਗਈ ਤੇ ਵਿੱਚੋਂ ਫਿਰ ਵੀ ਗਿੱਲੀ ਆ। ਤੇ ਪਰ ਇਹਦੀ ਤਾਰਿਆਂ ਦੀ ਜਿਹੜੀ ਸਫਾਈ ਆ ਬਹੁਤ ਜ਼ਿਆਦਾ ਆਉਂਦੀ ਆ। ਹਾਂਜੀ ਆਂਟੀ, ਲਓ ਆਂਟੀ, ਦੇਖੋ ਬਹੁਤ ਆ, ਹੈ ਬਹੁਤ ਆ। ਦੇਖ ਲਓ ਜਿਹੜੇ ਆ ਤੁਸੀਂ ਆ ਕੁੱਟ ਕੁੱਟ ਕੇ ਪਾਈ ਜਾਂਦੇ, ਇੱਕ ਪਾਸੇ ਪਾ ਲਓ। ਪਾਣੀ ਵੀ ਲਿਆ ਕੇ ਦੇ ਦਿੰਦੇ ਆ ਕਿਉਂਕਿ ਪਾਣੀ ਜ਼ਰੂਰੀ ਆ ਮਿੱਟੀ ਨੂੰ ਉਹ ਕਰਨ ਲਈ। ਆਪਾਂ ਡੋਲੂ ਪਾਣੀ ਦਾ ਲੈ ਚੱਲਦੇ ਆ ਭਰ ਕੇ, ਇਹਦੇ ਨਾਲ ਗੁੰਨਣਾ ਸੌਖਾ ਹੋ ਜਾਊਗਾ ਕਿਉਂਕਿ ਜਿਹੜੀਆਂ ਚੀਜ਼ਾਂ ਸਾਡੇ ਕੋਲ ਪਈਆਂ ਨੇ ਤੇ ਅਸੀਂ ਉਹ ਇਕੱਠੀਆਂ ਕਰੀ ਜਾਈਏ ਹੁਣ ਆਪਦੀਆਂ। ਲਓ ਆਂਟੀ ਪਾਣੀ, ਜਿਹਦੇ ਨਾਲ ਘੋਲਾਂਗੇ ਆਪਾਂ, ਆਹ ਗੁੰਨਾਂਗੇ ਮਿੱਟੀ ਨੂੰ। ਸਰ ਜੂਗਾ ਇਹਦੇ ਨਾਲ ਡੋਲੂ ਜੀ ਨਾਲ ਤਾਂ ਨਾ, ਹੋਰ ਲੈ ਲਾਂਗੇ ਹਨਾ। ਚਲੋ ਜਿਹੜੀਆਂ ਉਹ ਟਿੱਕੀਆਂ ਨੇ ਆਪਾਂ ਹਨਾ, ਜਿਹੜੇ ਕੱਲ ਵਾਲੇ ਫੱਟੇ ਤੇ ਪਾਈਆਂ ਸੀ ਆਪਾਂ ਨੇ,
ਉਹ ਟਿੱਕੀਆਂ ਲਾ ਕੇ ਨਾ ਬੋਰੀ ਤੇ ਧਰੇ।
ਬੋਰੀ ਤੇ ਧਰੇ ਆਉਣੀ ਆ ਹਨਾ, ਤੇ ਉਹ ਅੱਜ ਚੱਕ ਲਿਆਉਣੇ ਆ।
ਹਾਂ, ਉਹ ਫੱਟੇ ਚੱਕ ਜਿਹਦੇ ਘਰ।
ਠੀਕ ਹੈ, ਹਾਂ ਐਂ ਕਰਾਂਗੇ। ਆਹ ਜੀ ਅਸੀਂ ਕੱਲ ਬਣਾਈਆਂ ਸੀਆਂ ਟਿੱਕੀਆਂ ਸਾਡੀਆਂ, ਤੇ ਇਹ ਹੁਣੇ ਸੁੱਕ ਗਈਆਂ ਤੇ ਹੁਣ ਆਪਾਂ ਇਹਨੂੰ ਇੱਕ ਬੋਰੀ ਦੇ ਵਿੱਚ ਪਾ ਦਾਂਗੇ ਜਾਂ ਬੱਠਲ 'ਚ ਪਾ ਕੇ ਰੱਖ ਲੈਂਦੇ ਆ ਹਨਾ। ਕਿ ਇਹ ਸਾਡੀਆਂ ਕੱਲ ਟਿੱਕੀਆਂ ਬਣਾਈਆਂ ਹੋਈਆਂ ਸੀਆਂ, ਹੁਣ ਅਸੀਂ ਇਹਨੂੰ ਇਹਦੇ ਤੋਂ ਲਾਹ ਕੇ ਫੱਟੇ ਤੋਂ ਲੱਕੜ ਵਾਲੇ ਤੇ ਹੁਣ ਬੋਰੀ ਤੇ ਰੱਖ ਦਿੰਦੇ ਆ ਕਿਉਂਕਿ ਜੇ ਮਾੜੀ ਮੋਟੀ ਇਹਨਾਂ ਦੀ ਗਿੱਲੀ ਥੋੜੀ ਜਿਹੀ ਰਹਿ ਗਈ ਉਹ ਮਿੱਟੀ ਤਾਂ ਇਹ ਕੰਪਲੀਟ ਹੋ ਜੂ ਸੁੱਕਣ ਦੇ ਵਿੱਚ। ਤੇ ਜਿਹੜਾ ਇਹ ਸਾਡਾ ਫੱਟਾ ਜਿਹਦੇ ਅਸੀਂ ਕੱਲ ਤਾਰੇ ਬਣਾਏ ਸੀ ਤੇ ਉਹ ਸਾਡੇ ਕੰਮ ਆ ਜਾਊਗਾ ਦੁਬਾਰਾ, ਕਿਉਂਕਿ ਇਹਦੇ ਵਿੱਚ ਅਸੀਂ ਗਿਣ ਕੇ ਬਣਾਉਣੇ ਆ। ਇਹ ਦੇਖੋ ਤੁਸੀਂ, ਲੱਗਦਾ ਵੀ 100 ਤਾਰਾ ਹੋਊਗਾ, ਅਸੀਂ ਇਹ 100 ਤੋਂ ਵੱਧ ਤਾਰਾ ਬਣਾਇਆ ਸੀ ਕੱਲ ਅਸੀਂ ਨੇ। ਤੇ ਅਸੀਂ ਸੋਚਿਆ ਸਾਡਾ ਟਾਰਗੇਟ ਹੈ ਜਿਹੜਾ 300 ਤਾਰੇ ਦਾ, ਵੀ ਅਸੀਂ 300 ਤਾਰਾ ਬਣਾਵਾਂਗੇ।
ਤੇ ਸਾਰੇ ਇੱਕੋ ਜਿਹੇ ਤਾਰੇ ਬਣਾਏ ਨੇ, ਕਿਉਂਕਿ ਜਦੋਂ ਸਾਂਝੀ ਲਾਵਾਂਗੇ ਤਾਂ ਉਹ ਸੋਹਣੀ ਲੱਗੇ। ਆਪਾਂ ਸਾਰੇ ਤਾਰੇ ਇਹਦੇ ਵਿੱਚ ਹੁਣ ਇਕੱਠੇ ਕਰ ਲਏ ਤੇ ਆਪਾਂ ਫੱਟਾ ਲੈ ਕੇ ਚੱਲਦੇ ਹਾਂ ਹੁਣ, ਕਿਉਂਕਿ ਅੱਜ ਇਹ ਤੇ ਹੋਰ ਬਣਾਵਾਂਗੇ ਤਾਰੇ ਅਸੀਂ। ਆਂਟੀ, ਜਿੰਨੀ ਕੁ ਮਿੱਟੀ ਤੁਸੀਂ ਛਾਣ ਲਈ ਹੁਣ ਉਹ ਮੈਨੂੰ ਦੇ ਦਿਓ। ਆਂਟੀ, ਪਰੇ ਹਟਿਓ ਤੁਸੀਂ, ਇੱਧਰ ਨੂੰ ਹੋਇਓ ਮਾੜਾ ਜਿਹਾ, ਹੋ ਹਵਾ ਹਾਰੇ ਜੇ ਹੋ ਜਾਓ ਇੱਥੇ। ਇਹ ਮੈਂ ਆਂਟੀ ਗੁੰਨ ਲੈਂਦੀ ਆ ਮਿੱਟੀ ਨੂੰ।
ਮੈਂ ਹੋਰ ਤਿਆਰ ਕਰਦੀ।
ਹਾਂ, ਤੁਸੀਂ ਹੋਰ ਤਿਆਰ ਕਰ ਦਿਓ। ਕਿੰਨੀ ਕੁ ਹੋ ਗਈ? ਮਿੱਟੀ ਤਾਂ ਵਧੀਆ ਹੈ ਨਾ।
मैं अमरिंदर के घर पहुंच चुका हूँ। अभी मिलाते हैं अमरिंदर। अमरिंदर खड़ा हो जा।
ਆ ਬਣਾਤੀਆਂ ਜੀ ਆਂਟੀ ਨੇ ਚਿੜੀਆਂ। ਕਿੱਥੇ ਬਣਾਤੀ? ਆ ਪਈ ਆ। ਇਹ ਆਂਟੀ ਕਿੰਨੀਆਂ ਬਣਾਓਗੇ? ਪੰਜ ਛੇ ਬਣਾ ਦੀ ਚੰਗਾ। ਇਹ ਅਸੀਂ ਲਾਵਾਂਗੇ ਬਰੋਟੇ ਤੇ, ਤੇ ਅਸੀਂ ਕੌਡੀਆਂ ਵੀ ਮੰਗਵਾ ਲਈਆਂ ਹੁਣ ਮੂੰਹ ਤੇ ਮੂੰਹ ਬਣਾਵਾਂਗੇ ਜੀ ਅਸੀਂ, ਤੇ ਬਰੋਟੇ ਲਈ ਕੈਂਠਾ ਬਣਾਵਾਂਗੇ।
ਲੈ ਮੈਨੂੰ ਉਹ ਦੇ ਦੇ ਡੱਕਾ। ਉਹ ਡੱਕਾ ਦੇ ਮੈਨੂੰ। ਇਹ
ਤੇ ਇਧਰੋਂ ਆਂਟੀ ਵੀ ਬਣਾ ਰਹੀ ਆ।
ਬਣਾਉਂ ਬਣਾਉਂ, ਪੂੰਛ ਲਾਉਂ, ਮੇਰੀ ਪੂੰਛ ਲਾਈ ਹੋਈ ਦੇਖ।
ਤੇ ਹੁਣ ਅਸੀਂ ਸਾਰਾ ਕੰਮ ਕਰਤਾ ਕੰਪਲੀਟ, ਤੇ ਇੱਧਰ ਬਣ ਗਿਆ ਸਾਡਾ ਸੂਰਜ, ਤੇ ਇਹ ਬਣ ਗਿਆ ਸਾਡਾ ਚੰਦਰਮਾ ਜੀ, ਤੇ ਇਹ ਬਣ ਗਿਆ ਸਾਡਾ ਸਾਂਝੀ ਦਾ ਹਾਰ, ਕਿਉਂਕਿ ਅਸੀਂ ਕਰਤਾ ਪਲਾਨ ਚੇਂਜ। ਹੁਣ ਸੋਚਿਆ ਵੀ ਛੋਟੀ ਜਿਹੀ ਸਾਂਝੀ ਲਾ ਲਾਂਗੇ ਨਾਲ ਕਾਣੇ ਗੋਦੂ ਦੇ, ਕਿਉਂਕਿ ਪਹਿਲਾਂ ਤਾਂ ਆਪਾਂ ਬਰੋਟਾ ਹੀ ਲਾਉਂਦੇ ਆ। ਤੇ ਇਹ ਆਪਣਾ ਬਣ ਗਿਆ ਸਾਂਝੀ ਦਾ ਮੂੰਹ ਜੀ, ਤੇ ਕਾਣਾ ਗੋਦੂ ਹੋ ਗਿਆ, ਤੇ ਆਹ ਆ ਗਈਆਂ ਸਾਂਝੀ ਦੀਆਂ ਝਾਂਜਰਾਂ, ਤੇ ਇਹ ਬਣਾਤੀਆਂ ਆਪਾਂ ਨੇ ਚਿੜੀਆਂ, ਤੇ ਆਹ ਉਹਦੇ ਸਾਂਝੀ ਦੇ ਪੈਰ ਹੋ ਗਏ ਜੀ, ਤੇ ਆਹ ਉਹਦੀ ਜੁੱਤੀ ਹੋ ਗਈ। ਤੇ ਆਂਟੀ ਬਣਾ ਰਹੇ ਨੇ ਹੁਣ ਹੱਥ ਸਾਂਝੀ ਦਾ। ਸੌਖਾ ਕਿ ਔਖਾ ਆਂਟੀ ਬਣਾਉਣਾ ਸਮਾਨ ਇਹ?
ਸਮਾਨ ਤਾਂ ਸੌਖਾ ਹੀ ਹੈ, ਮਿੱਟੀ ਵਾਲਿਆਂ ਨੂੰ ਤਾਂ ਉਹ ਤਾਂ ਕੋਈ ਔਖਾ ਨਹੀਂ ਲੱਗਦਾ।
ਹਨਾ, ਮਿੱਟੀ ਵਧੀਆ ਸੀ ਇਸ ਵਾਰ, ਤਾਂ ਵਧੀਆ ਬਣੀ ਜਾਂਦਾ। ਚਲੋ ਜੀ, ਫਿਰ ਦਿਖਾਉਣੇ ਆ ਤੁਹਾਨੂੰ ਜਿਹੜਾ ਕੁਛ ਹੋਰ ਬਣਦਾ।
ਹੈਂ?
ਹਾਰ ਦੇਖੋ ਸਾਂਝੀ ਦਾ, ਬਹੁਤ ਸੋਹਣਾ ਬਣ ਗਿਆ ਸਮਾਨ ਸਾਡਾ। ਅੱਜ ਸਾਨੂੰ ਕਾਫੀ ਟਾਈਮ ਹੋ ਗਿਆ ਬੈਠਿਆਂ ਨੂੰ।
ਹਾਂ ਹੈ।
ਤੇ ਆਹ ਆਂਟੀ ਸਾਡੀ ਦੇਖ ਦੇਖ ਹੱਸੀ ਜਾਂਦੀ ਆ, ਕਦੇ ਹਾਰ ਨੂੰ ਦੇਖ ਕੇ ਹੱਸ ਪੈਂਦੀ ਆ, ਕਦੇ ਜੁੱਤੀ ਨੂੰ ਦੇਖ ਕੇ ਹੱਸ ਪੈਂਦੀ ਆ। ਚਲੋ ਜੀ, ਤੇ ਸਾਡਾ ਹੋ ਗਿਆ ਸਾਰਾ ਕੰਮ ਕੰਪਲੀਟ। ਤੁਹਾਨੂੰ ਪਤਾ ਪਿੰਡਾਂ ਵਾਲਿਆਂ ਦਾ ਸੁਭਾਅ ਕਿਹੋ ਜਿਹਾ ਹੁੰਦਾ, ਜਿਹੜੇ ਕੰਮ ਨੂੰ ਲੱਗ ਜਾਣ ਫਿਰ ਪੂਰਾ ਕਰਕੇ ਹੀ ਹਟਦੇ ਨੇ। ਤੇ ਆਂਟੀ ਬਣਾ ਰਹੇ ਨੇ ਹੁਣ ਢੋਲ ਕੁੱਟਣਾ, ਕਿਉਂਕਿ ਤੁਹਾਨੂੰ ਦੱਸਿਆ ਸੀ ਪਹਿਲਾਂ ਵੀ ਮੈਂ ਵੀ ਅਸੀਂ ਜਿਹੜਾ ਸਾਡਾ ਪਲਾਨ ਸੀ ਭਰੋਟਾ ਲਾਉਣ ਦਾ, ਤੇ ਨਾਲ ਹੁਣ ਅਸੀਂ ਚੇਂਜ ਕਰਤਾ, ਉਹ ਨਾਲ ਵੀ ਛੋਟੀ ਜਿਹੀ ਸਾਂਝੀ ਵੀ ਲਾਈ ਜਾਵੇ। ਤੇ ਸਾਂਝੀ ਦਾ ਸਾਰਾ ਸਮਾਨ ਸਾਡਾ ਬਣ ਕੇ ਤਿਆਰ ਹੋ ਗਿਆ। ਤੇ ਹੁਣ ਇਹ ਜਿੰਨਾ ਵੀ ਸਮਾਨ ਆ ਸਾਡਾ, ਇਹ ਸਾਰਾ ਅਸੀਂ ਹੁਣ ਪਾ ਦਾਂਗੇ ਇਹਨਾਂ ਨੂੰ ਧੁੱਪੇ। ਤੇ ਟਿੱਕੀਆਂ ਜਿਹੜੀਆਂ ਹਨ, ਤਾਰੇ ਨੇ, ਇਹ ਸਾਡੇ ਥੋੜ੍ਹੇ ਨੇ ਹਲੇ, ਅਸੀਂ ਕੱਲ੍ਹ ਹੋਰ ਬਣਾਵਾਂਗੇ ਇਹਨਾਂ ਨੂੰ। ਤੇ ਆਹ ਆਪਾਂ ਸਾਰਾ ਸੈੱਟ ਬਣਾਤਾ ਇਹਦਾ, ਤੇ ਆਹ ਬਣਾਤਾ ਆਪਾਂ ਬਰੋਟੇ ਦਾ ਕੈਂਠਾ, ਕਿਉਂਕਿ ਅਸੀਂ ਬਰੋਟੇ ਨੂੰ ਵੀ ਹੁਣ ਕੈਂਠਾ ਪਾਵਾਂਗੇ। ਤੇ ਆਂਟੀ ਦਿਖਾਇਓ ਢੋਲ ਕੁੱਟਣਾ। ਉਹ ਚੂੜੀਆਂ ਬਣਾਤੀਆਂ। ਹਾਂ, ਮਾੜਾ ਮੂੰਹ ਜੇ ਤੇ ਉਹ ਕਰ ਦੋ।
ਢੋਲ ਕੁੱਟਣਾ ਸਾਡਾ ਬਣ ਕੇ ਤਿਆਰ ਹੋ ਗਿਆ ਤੇ ਹੁਣ ਸਾਡੀਆਂ ਆਲਰੇਡੀ ਸਾਰੀਆਂ ਚੀਜ਼ਾਂ ਜੀ ਬਣ ਗਈਆਂ। ਤੇ ਹੁਣ ਇਹਨਾਂ ਨੂੰ ਅਸੀਂ ਧੁੱਪੇ ਕਰ ਸੁੱਕਣੇ ਪਾ ਦਾਂਗੇ, ਇਹਨਾਂ ਨੂੰ ਮਿੱਟੀ ਸਾਡੀ ਸੁੱਕ ਜੂਗੀ। ਤੇ ਕੱਲ੍ਹ ਨੂੰ ਅਸੀਂ ਜਿਹੜਾ ਰਹਿ ਗਿਆ ਸਾਡਾ ਸਾਰਾ ਸਮਾਨ ਹੋਰ ਬਣਾਵਾਂਗੇ। ਤੇ ਫਿਰ ਮਿਲਦੇ ਹਾਂ ਜੀ ਅਸੀਂ ਤੁਹਾਨੂੰ ਮੱਸਿਆ ਨੂੰ, ਜਿਸ ਦਿਨ ਸਾਂਝੀ ਲੱਗਣੀ ਆ ਉਦਣ ਆਪਾਂ ਇਹਨਾਂ ਨੂੰ ਸਾਰਿਆਂ ਨੂੰ ਰੰਗਾਂਗੇ। ਤੇ ਆਹ ਘੜੀ ਵੀ ਬਣਾਈ ਆ ਆਪਾਂ ਨੇ, ਸੈੱਟ ਨਾਲ ਦੀ ਵੀ ਘੜੀ ਬਣਾਤੀ ਅਸੀਂ ਨੇ। ਅਸੀਂ ਕਿਹਾ ਸਾਂਝੀ ਨੂੰ ਪੂਰਾ ਸੱਜ ਭਰ ਗਹਿਣਿਆਂ ਦਾ ਪਾਵਾਂਗੇ। ਤੇ ਇਹ ਸਾਡੀ ਘੜੀ ਆ, ਦੇਖੋ ਐਪਲ ਦੀ ਘੜੀ ਤਾਂ ਸਾਤੋਂ ਬਣਾਈ ਨਹੀਂ ਗਈ ਯਾਰ, ਕਿ ਸਿੰਪਲ ਹੀ ਪਾਤੀ ਅਸੀਂ ਤਾਂ ਘੜੀ। ਤਾਂ ਆਪਾਂ ਪਹਿਲਾਂ ਹੀ ਆਲਰੇਡੀ ਰੱਖਤਾ ਸੀ ਜੀ ਧੁੱਪੇ, ਤੇ ਹੁਣ ਇੱਕ ਕੱਟਾ ਮੈਂ ਤੇ ਆਂਟੀ ਰੱਖ ਰਹੇ ਹਾਂ। ਲਓ ਆਂਟੀ, ਧੁੱਪੇ ਜੇ ਰੱਖ ਦਿਓ ਜਿਹੜਾ ਸੁੱਕ ਜਾਵੇ। ਤੇ ਮਿਲਦੇ ਹਾਂ ਜੀ ਨੈਕਸਟ ਬਲੌਗ ਦੇ ਵਿੱਚ। ਜਿਹੜੇ ਸਾਡੇ ਨਿਊ ਵੀਵਰਸ ਨੇ, ਪਲੀਜ਼ ਸਾਡੇ ਚੈਨਲ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਿਓ। ਮਿਲਦੇ ਹਾਂ ਜੀ ਫਿਰ ਤੁਹਾਨੂੰ ਨੈਕਸਟ ਬਲੌਗ ਦੇ ਵਿੱਚ।